ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ?
ਖਾ ਲਾ ਫਿਰ ਉਹਨੂੰ ਹੱਥ ਵਿੱਚ ਨਹੀਂ ਮੰਗੋ ਵੀ
ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਖੇਤ ਚੋਂ। ਤੇ ਪ੍ਰੀਤ ਮੈਨੂੰ ਛੱਡ ਕੇ ਮੁੜ ਗਈ ਹਨਾ।
ਇੱਥੇ ਰੱਖ ਰੋਟੀ
ਮੇਰੇ ਪ੍ਰੀਤ ਨੇ ਮੇਕਅਪ ਕਰਿਆ, ਤੁਹਾਨੂੰ ਪਤਾ ਲੱਗਦਾ ਅੱਖਾਂ ਤੇ ਲਾਇਆ ਕੁਛ,
ਤੇ ਲਿਆਉਣੀ ਸੀ ਬਾਟੀ ਬਾਟੀ ਤੋਂ।
ਉਹ ਮੈਂ ਕਿਹਾ ਠਹਿਰ ਕੇ ਆਊ।
ਤੇ ਲਖਵੀਰ ਨੂੰ ਤਾਂ ਪਤਾ ਲੱਗ ਗਿਆ।
ਚਾਹ ਤਾਂ ਲੱਗੀ ਨਹੀਂ, ਫਿਰ ਬਾਟੀ ਉਹ
ਕਹਿੰਦੀ ਮੈਂ ਖਾਏ ਕਿਵੇਂ ਅੱਖਾਂ ਕਰ ਰੱਖਿਆ। ਮੈਨੂੰ ਪਤਾ ਹੈ ਹਨਾ, ਇਹਨਾਂ ਨੇ ਜਿਹੜਾ ਮੇਕਅਪ ਦਾ ਸਮਾਨ ਲਿਆਂਦਾ ਹੁਣ ਸਾਡੇ ਮੂੰਹ ਤੇ ਸਾਰਾ ਲਾਉਣਾ, ਮੇਰੇ ਤੇ ਲਖਵੀਰ ਦੇ ਮੂੰਹ ਤੇ।
ਪੱਲੀ ਵੀ ਲਿਆਂਦੀ। ਪੱਲੀ ਤਾਂ ਮੈਂ ਰਾਹ ਸੁੱਟਿਆ ਹੀ, ਮੈਂ ਕਿਹਾ ਇੰਨੀ ਵਾਟ ਇੱਧਰ ਝੋਲਾ ਲੈ ਕੇ ਕਿੱਧਰ ਆਵਾਂਗੇ, ਚੱਪਲਾਂ ਲਾ ਕੇ ਉੱਤੇ ਬਹਿ ਜਾਓ ਕਿਤੇ ਚੱਪਲ ਤੇ।
ਤੇ ਅੱਜ ਮੈਨੂੰ ਪ੍ਰੀਤ ਕਹਿੰਦੀ ਮੰਮਾ ਜਦੋਂ ਮਤਲਬ ਕਾਲਿਆਂ ਲਈ ਤੁਸੀਂ ਜਾਣਾ ਹੋਇਆ ਨਾ ਤਾਂ ਤੁਸੀਂ ਮੈਥੋਂ ਤਿਆਰ ਹੋ ਕੇ ਜਾਇਓ ਤੂੰ ਤੇ ਮਾਸੀ। ਤੇ ਹੁਣ ਦੇਖੋ ਉਹਦੇ ਸਾਡਾ ਕਿੰਨਾ ਕੁ ਜਲੂਸ ਕੱਢਦੀਆਂ ਇਹ ਮੇਕਅਪ ਕਰ,
ਹੂੰ ਜਲੂਸ ਆਪਾਂ ਨੂੰ ਜਮਾ ਸ਼ੌਂਕ ਨਹੀਂ ਰਵਣੇ ਹਨਾ।
ਜਮਾ ਹੀ ਨਹੀਂ। ਲਓ ਜੀ ਆਜੋ ਸਾਰੇ ਭੈਣ ਭਰਾ ਚਾਹ ਪੀ ਲਓ। ਲਓ ਜੀ ਆਪਾਂ ਪੀਨੇ ਚਾਹ ਪਾਣੀ। ਮੰਮੀ ਤੇਰੇ ਵਾਸਤੇ ਬਹੁਤ ਸੋਹਣੇ ਕਮੈਂਟ ਆਏ, ਕਹਿੰਦੇ ਤੁਹਾਡੀ ਬੀਬੀ ਕਹਿੰਦੇ ਐਂ ਬੈਠੀ ਸੀ ਜਿਵੇਂ ਸਕੂਲ ਦੀ ਟੀਚਰ ਹੁੰਦੀ।
ਸੂਟ ਸੋਹਣਾ ਸੀ ਆਦੇ।
ਹਾਂ, ਕਲਰ ਬਹੁਤ ਸੋਹਣਾ ਸੀ, ਕਹਿੰਦੇ ਰੰਗ ਨਾਲ ਹੀ ਮੈਚ ਕਰ ਗਿਆ। ਲਓ ਜੀ ਚਾਹ ਪੀ ਲਓ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਲਓ ਜੀ ਆਜੋ ਖੇਤ ਪੀ ਲੋ ਚਾਹ ਆ ਗਈ। ਚੱਲ ਦੇਖ ਮੈਂ ਵੀਡੀਓ ਬਣਾਈ ਜਾਂਦੇ।
ਕਿਹੜੀ ਮੰਮੀ ਕਿਹੜੀ ਕਲਾਸ ਦੀ ਟੀਚਰ ਆ?
ਜਿਹੜੀ ਦੀ ਮਰਜ਼ੀ ਕਹਿ ਲੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ ਪੀ ਲਓ ਅੱਜ ਸਾਰੇ ਭੈਣ ਭਰਾ ਚਾਹ। ਤੇ ਅੱਜ ਕੱਲ ਵਾਸਤੇ ਇੱਕ ਦਿਨ ਚੁੱਕ ਕੇ ਨਰਮਾ ਕਹਿੰਦੀ ਰਮਣੇ ਆ ਜਾ ਤੜਕੀ।
ਗਿਆਰਾਂ ਵਾਲੀ ਚਾਹ ਪੀ ਲਓ।
ਮੈਂ ਕਿਹਾ ਅੱਜ ਇਹਨੇ ਫੋਨ ਕਿਵੇਂ ਲਾਇਆ ਤੜਕੇ, ਕਹਿੰਦੀ ਆ ਜਾ।
ਫਿਰ ਤੂੰ ਉਹਦੇ ਆਂਦੀ ਸੀ ਮੈਨੂੰ ਕਾਣੇ ਜਿਹਾ ਕਿ ਤੂੰ ਚੰਗੇ ਚ ਸੱਦਣਾ ਨਹੀਂ, ਕਿ ਕਾਣੇ ਚ ਸੱਦ ਲਿਆ। ਅੱਜ ਫਿਰ ਚੰਗੇ ਚ ਸੱਦਿਆ।
ਹਾਂ ਇਹ ਤਾਂ ਮੈਂ ਆਖਿਆ ਹੂੰ ਇਹ ਤਾਂ ਹੈ, ਚੱਲ ਲਵਾ ਦਿੰਨੀ ਆ।
ਕੱਲ ਅਸੀਂ ਸਾਢੇ ਬਾਰਾਂ ਆਈਆਂ ਸੀ, ਇੱਕ ਇੱਕ ਝੋਲੀ ਲਾ ਕੇ ਚਾਹ ਕਰਨ ਉੱਠ ਗਈਆਂ, ਘੰਟਾ ਘਰੇ ਲਾ ਗਿਆ ਤੇ ਫੇਰ ਆ ਕੇ ਚਾਹ ਪੀ ਕੇ ਤੇ ਇੱਕ ਝੋਲੀ ਫਿਰ ਡੱਟ ਕੇ ਫੇਰ ਭਰ ਲਈ, ਚਾਰ ਝੋਲੀਆਂ ਲੈ ਗਈਆਂ।
ਹਾਂ ਹੂੰ ਹੂੰ ਵਧੀਆ ਫਿਰ ਨਰਮਾ ਤਾਂ।
ਜਿੰਨਾ ਕੁ ਆਪਾਂ ਉਹ ਚ ਸਾਰਾ ਦਿਨ ਤੂੰ ਖੜੀਸ ਕਰਕੇ ਲੈ ਕੇ ਜਾਂਦੇ ਸੀ ਘਰੇ।
ਹੂੰ
ਇਸ ਦਾ ਟਾਈਮ ਨਹੀਂ ਲੱਗਦਾ ਰਮਣੇ।
ਆ ਲਿਆਈ ਪ੍ਰੀਤੋ।
ਲੈ ਗਈ ਭੈਣੇ।
ਲਓ ਜੀ ਪ੍ਰੀਤ ਮੈਨੂੰ ਛੱਡਣ ਆਈ। ਚਾਰਜ ਲਾ ਦੀ ਪੁੱਤ ਸਕੂਟਰੀ ਚੰਗਾ।
ਮਾਰ ਚਲਾ ਕੇ ਮਾਰ। ਇਹ ਚਾਹ ਚ ਨਾ
ਏ ਚਾਹ ਪੀ ਲੈ, ਆ ਜਾ।
ਸਿਕਸਰ।
ਉਹ ਕਰ ਲਈ ਕੈਚ।
ਪ੍ਰੀਤ ਮੈਨੂੰ ਫੋਨ ਕਰਦੀ ਪਹੁੰਚ ਕੇ, ਤੇ ਬਾਰੀ ਲਾ ਲਿਓ, ਅੰਦਰੋਂ ਬੈਠੇ ਰਹੋ
ਪੀਣੀ ਆ?
ਚਾਹ ਪੀਣੀ ਚਾਹ?
ਚੰਗਾ। ਪੀਣੀ ਆ ਪੁੱਤ ਚਾਹ?
ਆ ਜਾ,
ਆਇਆ।
ਆ ਜਾ ਚਾਹ ਪੀ ਲੈ, ਸਾਈਡ ਤੇ ਲਾ ਦੇ ਮਾੜਾ ਜਿਹਾ।
ਸਾਈਡ ਤੇ ਲਾ ਦੇ ਪੁੱਤ।
ਲਓ ਜੀ ਚਾਹ ਪੀਣ ਵਾਲੇ ਹੋ ਗਏ ਚਾਰ ਜਣੇ।
ਹਾਂ ਹਾਂ ਚਾਹ ਵਾਧੂ।
ਇਹ ਕਹਿੰਦਾ ਮੈਂ ਵੀ ਪੀਣਾ। ਘਰੇ ਪੀਂਦਾ ਨਹੀਂ ਪ੍ਰੀਤ, ਘਰੇ ਵੀ ਪੀਆ ਕਰ ਚਾਹ।
ਠੀਕ ਹੈ, ਕਰਮਾਂ ਦੇ ਸੀ ਹੁਣ ਤੂੰ
ਮਾਸੀ ਚਾਹ ਸਵਾਦ ਲੱਗਦੀ ਆ।
ਮਾਸੀ ਇਹ ਜਾ ਕੀ ਖੋਆ ਪਾ ਕੇ ਦਿੰਦੀ ਹੈ ਚਾਹ 'ਚ।
ਖੋਆ ਹੀ ਹੁੰਦਾ ਹੈ, ਪੀ ਕੇ ਦੇਖੀ ਨਾਲੇ ਪਤਾ ਤੈਨੂੰ ਚਾਹ ਵਧੀਆ ਹੁੰਦੀ ਹੈ।
ਮੰਮੀ ਤੇ ਇਹ ਹੁਣ ਮਤਲਬ ਇਹ ਕਹਿਣਾ ਚਾਹੁੰਦੀ ਵੀ ਮੈਂ ਚਾਹ ਚਾਹ ਵਧੀਆ ਬਣਾਉਣੀ ਤਾਂ ਹੋਟਲ ਬਣਾ ਖੋਲ ਦੋ ਚਾਹ ਵਾਲਾ ਹਸਪਤਾਲ ਦੇ ਮੂਹਰੇ ਕਿਸੇ ਦੇ।
ਹਾਂ ਖੋਲਣੇ ਪਊ। ਆ ਮੋੜ ਤੇ ਖੋਲ ਦਿੰਦੇ ਆ, ਮੋੜ ਤੇ ਖੋਲ ਦਿੰਦੇ ਆ, ਆਉਂਦੇ ਜਾਂਦੇ ਵਾਧੂ ਪੀਆ ਕਰਨਗੇ,
ਕਾਕਾ ਫਿਰ ਇੱਥੇ ਹੀ ਖੜਾ ਰਿਹਾ ਕਰੂ।
ਨਾਲੇ ਨਾਲੇ ਖੇਤਾਂ ਵਾਲੇ ਪੀਆ ਕਰਨਗੇ
ਉੱਤੇ ਹੋਟਲ ਤੇ ਲਿਖ ਦਾਂਗੇ Saharan family dhaba, Saharan family
Saharan family vlog.
ਲੋਕ।
dhaba, ਚਾय ਵਾਲੇ ਚਾय ਵਾਲੇ ਚਾय ਵਾਲੇ,
ਨਾ ਨਾ ਨਹੀਂ ਨਹੀਂ, ਸਹਾਰਨ ਫੈਮਿਲੀ ਬਲੌਗ ਢਾਬਾ।
ਨਹੀਂ ਤਾਂ ਆਪਾਂ ਵੀ ਘਰੋਂ ਪੈਸੇ ਤੋਂ ਚਾਹ ਪੀ ਕੇ ਆਉਂਦੀਆਂ ਹਨਾ।
ਸਹਾਰਨ ਫੈਮਿਲੀ ਚਾय ਵਾਲੇ ਚਾय ਵਾਲੇ।
ਆਪਾਂ ਵੀ ਕੰਮ ਧੰਦਾ ਕਰਕੇ ਹੋਟਲ ਤੇ ਆ ਕੇ ਬਹਿ ਜਾ ਕਰਾਂਗੇ।
ਕਾਕਾ ਤੁਹਾਨੂੰ ਪੜਾਇਆ ਕਰੂਗਾ, ਯਾਦ ਰੱਖਿਓ।
ਸਹੀ।
ਉਧਰ ਗੱਗੀ ਨੂੰ ਪਤਾ ਲੱਗ ਗਿਆ, ਬਸ ਆਹੀ ਦਿਨ ਦੇਖਣਾ ਸੀ, ਆ ਰਹਿ ਗਿਆ ਸੀ ਦੇਖਣਾ, ਉਹ ਵੀ ਦਿਖਾਤਾ। ਇਹ ਜ਼ਿਆਦਾ ਗੱਗੀ ਹੈ ਭੈਣੇ, ਕਿਹੜਾ ਢਾਬੇ ਖੋਲਣ ਦਿੰਦੇ ਆਪਾਂ ਨੂੰ,
ਗੱਗੀ ਆਖ ਤੂੰ ਐਂ ਕਹਿੰਦੀ ਗੱਗੀ ਆ ਕਾਕੇ ਦੇ ਹੋਟਲ ਤੇ ਬੈਠੀ
ਹੂੰ,
ਕਿਹੜਾ ਕਾਕਾ।
ਸਹਾਰਨ ਚਾਏ ਵਾਲੇ।
ਆ। ਕਾਕੇ ਦੇ ਹੋ- ਢਾਬੇ ਤੇ ਬੈਠੀ ਆ ਹੋਟਲ ਦੇ ਚਾਹ ਵਾਲੇ ਤੇ ਆਖ।
ਸਹੀ ਹੈ। ਆਪਾਂ ਚੁੱਕ ਲਿਆ ਇੰਨਾ ਨਰਮਾ
ਕਿਹੜੀਆਂ ਕਿਹੜੀਆਂ
ਹਜੇ ਤਾਂ ਆਪਾਂ ਲੇਟ ਸੀ ਤਾਂ
ਅੱਜ, ਇੰਨੀ ਪੰਡ ਬਣਾਤੀ ਅਸੀਂ ਤਿੰਨਾਂ ਜਣੀਆਂ ਨੇ, ਤੇ ਆਹ ਰਹਿ ਗਏ ਡੂੜ ਕਿਆਰੇ ਵਾਂਗੂ ਪਿਆ, ਜ਼ਿਆਦਾ ਹੀ ਪਿਆ ਹੈਗਾ, ਥੋੜਾ ਹੀ ਚੁੱਕਿਆ ਦੋ ਤੋਂ।
ਜ਼ਿਆਦੇ ਆ ਹਜੇ ਤਾਂ।
ਨਾਲ ਦੀ ਨਾਲ ਇੱਧਰ ਛਟੀਆਂ ਵੀ ਪੱਟੀਆਂ ਗਈਆਂ।
ਜਾਵਾਂ
ਤੇ ਆਪਾਂ ਕਰਿਆ ਪ੍ਰੀਤ ਨੂੰ ਫੋਨ, ਆਪਾਂ ਨੂੰ ਆਉਂਦੀ ਹੈ ਲੈਣ। ਹਜੇ ਕੱਲ ਦਾ ਦਿਨ ਸਾਰਾ ਲੱਗ ਕੇ ਪਰਸੋਂ ਦਾ ਫੇਰ ਲੱਗੂਗਾ। ਆਜੋ ਸਾਰੀਆਂ ਭੈਣਾਂ ਨਰਮਾ ਚਕਾ ਦੋ।
ਤੁਸੀਂ ਤਾਂ ਫੋਨ ਚ ਕਰੀ
ਕਿੱਡਾ ਸੋਹਣਾ ਨਰਮਾ ਖਿੜਿਆ।
ਚਿੱਟਾ ਚਿੱਟਾ ਨਰਮ ਹੈ।
ਹੂੰ, ਵਧੀਆ ਚੁਗ ਲਿਆ ਅੱਜ ਆਪਾਂ ਨਰਮਾ,
ਹੂੰ, ਚਲ
ਨਾਲੇ ਗੱਲਾਂ ਬਾਤਾਂ ਨਾਲ ਦਿਨ ਟੱਪ ਗਿਆ ਵਧੀਆ।
ਨਾਲੇ ਥਕੇਵਾ ਨਹੀਂ ਆਇਆ।
ਸਾਰੇ ਮੈਨੂੰ ਆਏ ਆਦੇ ਹੋਣਗੇ ਹੈੱਡਫੋਨ ਲਾ ਰੱਖਿਆ, ਮੈਂ ਹੈੱਡਫੋਨ ਲਿਆਉਣੀ ਹੁੰਦੀ ਆ, ਮਤਲਬ ਵੀ ਚੱਲ ਕੋਈ ਗਾਣੇ ਵਗੈਰਾ ਸੁਣ ਲਾਂਗੇ, ਪਰ ਸਾਡੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਮੇਰੇ ਹੈੱਡਫੋਨ ਗਲੇ 'ਚ ਹੀ ਟੰਗੇ ਰਹਿ ਜਾਂਦੇ ਆਈ ਖੜੇ।
ਹੂੰ,
ਲਓ ਜੀ, ਹੁਣ ਚੱਲਦੇ ਆਪਾਂ ਘਰੇ, ਪ੍ਰੀਤ ਆਊਗੀ ਲੈਣ ਆਪਾਂ ਨੂੰ,
ਪਾਣੀ ਪੀ ਲਈਏ ਹਨਾ, ਘਰੇ ਨਹੀਂ ਟਾਈਮ ਲੱਗਦਾ, ਘਰੇ ਤਾਂ ਐਂ ਹੋ ਜਾਂਦਾ ਆਹ ਵੀ ਕਰ ਲਈਏ, ਆਹ ਵੀ ਕਰ ਲਈਏ।
ਕੰਮ ਧੰਦਾ ਕਰੀਏ ਕੋਈ ਜਾ ਕੇ। ਮੇਰੇ ਫੋਨ ਦੇ ਨਾ ਜਮੇ ਹੀ ਨਹੀਂ ਵੀਡੀਓ ਕੁਆਲਿਟੀ ਵਧੀਆ ਨਹੀਂ ਹੈਗੀ।
ਵਧੀਆ ਤਾਂ ਹੈਗੀ ਆ, ਸਹੀ ਆ,
ਮੈਂ ਪੰਦਰਾਂ ਹਜ਼ਾਰ ਰੁਪਇਆ ਵੇਖੋ ਫੋਨ ਤੇ ਲਾਇਆ ਸੀ ਮੈਨੂੰ, ਪਰ ਵਧੀਆ ਨਹੀਂ ਲੱਗਦੀ ਵੀਡੀਓ ਕੁਆਲਿਟੀ। ਲਓ ਜੀ, ਨਰਮਾ ਚੁੱਕਣ ਤੋਂ ਬਾਅਦ ਥਕੇਵੇਂ ਥਕੇਵਾ ਲਾਉਣ ਵਾਸਤੇ ਹੱਸੀ ਜਾਂਦੇ।
ਹੱਸਣਾ ਜ਼ਰੂਰੀ ਹੈ। ਹਾਏ, ਜਸ਼ਨ ਆਇਆ ਨਹੀਂ ਆਪਣਾ ਹਜੇ।
ਮੈਨੂੰ ਵੀ ਦੇ ਦਿਓ ਪਾਣੀ।
ਸੇਬ ਲੈ ਕੇ
ਕੱਲ ਨੂੰ ਕਿੰਨੇ ਕੁ ਵਜੇ ਆਉਂਗਾ ਖੇਤ?
ਆਏ ਟਾਈਮ ਹੋ ਜੂਗਾ,
ਉਹ ਆਹੀ ਹੋ ਜੂਗੀ ਸਾਢੇ ਦਸ ਗਿਆਰਾਂ ਨਾ।
ਸਾਢੇ ਕੁ ਦਸ।
ਹੋ ਹੀ ਜਾਂਦੇ ਇੰਨੇ ਦੇ ਸਾਢੇ ਦਸ।
ਚੱਲ ਮੈਂ ਵੀ ਇੰਨੇ ਕੁ ਵਜੇ ਆ ਜਾਊਂਗੀ।
ਲੈ ਇਸ ਵੇਲੇ ਆਏ ਹੋ ਜਾਂਦਾ ਵੀ ਆ ਲੈ ਮੈਂ ਮਰ ਜਾ।
ਅਮਨ ਮੇਰੇ ਕੰਮ ਲਿਆ ਹਾਂ ਕੀ ਕਰਿਆ?
ਲਓ ਜੀ, ਆਪਣੇ ਪ੍ਰੀਤ ਆ
ਆ ਵੀਡੀਓ ਸ਼ੂਟ ਕਰਕੇ ਆਈ ਇੱਕ ਮੇਕਅਪ ਕਰ ਰੱਖਿਆ ਉਹਨੇ।
ਅੱਛਾ, ਕੁੱਤਾ ਵੀ ਦੋ ਕਰਿਆ ਜੂੜੇ ਤੋਂ।
ਇੱਕ ਹੋਰ ਕਰਦੀ ਸੀਗੀ ਤਾਈ ਤਿੰਨ
ਹੂੰ, ਕੁੱਤਾ।
ਲੈ ਲੈ ਵੀਰੇ।
ਕੁੱਤਾ ਨਹੀਂ ਵੀਡੀਓ ਕਹਿੰਦੀ ਤਿੰਨ ਕੁੱਤਾ
ਅੱਛਾ, ਮੈਂ ਕਿਹਾ ਕੁੱਤਾ ਹੀ ਤਿੰਨ ਕਰ
ਲਓ ਜੀ, ਚੁੰਨੀਆਂ ਕਰ ਲਈਆਂ ਲੋਟ।
ਆ ਡੋਲ ਦੀ ਪਾਣੀ ਡੋਲ ਤਾਂ ਮੈਂ ਲੋ ਜੀ ਚੱਲਦੇ ਆ ਘਰੇ, ਕੋ ਚੱਕਦੀ ਆ ਫੋਨ ਤਾਂ ਹੈ ਨਹੀਂ
ਫੋਨ ਚੱਕ ਲਈ,
ਹੈ ਨਹੀਂ ਰੋਜ਼
ਖੋਲਣਾ ਚਾਹੀਦਾ।
ਨਹੀਂ
ਚਾਦਰ ਤਿੰਨੇ ਹੀ।
ਹੁਣ
ਚਲੋ ਜੀ, ਚੱਲ ਗਏ ਘਰੇ।
ਆਹ ਕੀ ਨਰਮਾ
ਨਰਮਾ ਉਹਨਾਂ ਦਾ ਹੈ, ਡੀਸੀ ਦਾ, ਡੀਸੀ ਦੀ ਨੂੰਹ ਨੇ ਬੈਠੀ ਸੀ।
ਹਾਂ,
ਤੇ ਆਟੋ ਕਿਹਦਾ ਫਿਰ?
ਤੇ ਆ
ਹੋਣਗੇ ਤੇ ਕਿਰਾਏ ਤੇ ਹੋ ਗਿਆ, ਕਿਰਾਏ ਤੇ ਗਿਆ ਹੋਊਗਾ ਆਟੋ।
ਹਾਂ, ਕਿ ਆਟੋ ਇਹਨਾਂ ਜਾਂ ਭੈਣੇ ਇਹਨਾਂ ਨੇ ਲੈ ਕੇ ਕਿਰਾਏ ਤੇ ਪਾ ਰੱਖਿਆ ਹੋਊਗਾ।
ਹਾਂ ਹੀ ਹੋ।
ਨਹੀਂ ਪਾਏ ਇਹਨੇ ਲਾਲ ਦਾ ਕਿਰਾਏ ਤੇ ਲਗਾਏ ਫਿਰ ਨਰਮਾ ਕਾਹਦੀ ਚੱਕ ਹੀ ਲਿਆਉਣਾ।
ਆ ਜਾਓ ਜੀ ਘਰੇ ਚੱਲੀਏ ਹੁਣ, ਕਰੀਏ ਘਰ ਦਾ ਕੰਮ ਕਾਰ ਤੇ ਕੱਲ ਨੂੰ ਆ ਜਾਂਦਾ ਵਾਹਿਗੁਰੂ ਸੁੱਖ ਰੱਖੇ, ਫੇਰ ਮਿਲਾਂਗੇ ਨਰਮੇ ਨੂੰ।
ਹੋਰ ਕੰਮ ਕਾਰ ਕਰ ਲਈਏ, ਮੈਂ ਵੀ ਜਾਂਦੀ। ਸੁੱਖ ਦਾ ਦਿਨ ਚੜੇ ਵਧੀਆ।
ਲਓ ਜੀ, ਮੈਂ ਤੇ ਜਸ਼ਨ ਪੀੜ੍ਹੀ ਬੁਣਦੇ ਆ, ਦੋਨੇ ਬੈਠੇ ਕੇ ਮਾਵਾਂ ਧੀਆਂ ਅਸੀਂ, ਤੇ ਪੀੜ੍ਹੀ ਹੋਈ ਪਈ ਆ ਜੀ ਬੁਣਨ ਵਾਲੀ ਆਪਣੀ, ਕਿਉਂਕਿ ਦੇੜਤੀ ਸੀ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਸਵੇਰੇ ਦੇੜ ਦੇ ਪੁੱਤ, ਤੇ ਢਿੱਲੀ ਹੋਈ ਪਈ ਸੀ। ਫਿਰ ਇੱਕ ਤੋਪਾ ਜਿਹਾ ਪੱਟਿਆ ਗਿਆ ਪ੍ਰੀਤ ਤੋਂ ਤੇ ਤੇ ਮੁੜ ਕੇ ਸਾਰੀ ਦੇੜ ਦੌੜ ਗਈ। ਮੈਂ ਉਹਨੂੰ ਜਸ਼ਨ ਨੂੰ ਆਖਿਆ, ਮੈਂ ਕਿਹਾ ਸਮਾਰ ਕੇ ਦੇੜ ਦੇ ਪਰੇ, ਆਪਾਂ ਹਨਾ ਬਣਾ ਲੈਣੇ ਆ ਦੁਬਾਰੇ, ਨਾਲੇ ਕੱਸ ਕੇ ਬਣ ਜੂਗੀ, ਵਧੀਆ ਬੈਠਣ ਵਾਲੀ ਹੋ ਜੂਗੀ। ਤੇ ਪਹਿਲਾਂ ਸਲਾਹ ਸੀ ਨਵਾਂ ਨਵਾਰ ਲਿਆਵਾਂਗੇ, ਫਿਰ ਲਿਆਂਦਾ ਨਹੀਂ ਅਸੀਂ, ਮੈਂ ਕਿਹਾ ਛੱਡ ਪਰੇ, ਇਸੇ ਨੇ ਬੁਣਦੇ ਨੇ।
ਇੰਨੀ ਕੱਸੀ ਹੈ। ਫਿਰ ਇਹਦੇ ਥੱਲੋਂ ਹੀ ਜਾ ਕੇ, ਫਿਰ ਇਹਦੇ ਐਂ ਥੱਲ ਥੱਲੋਂ ਹੀ ਜਾ ਕੇ ਫਿਰ ਐ ਉੱਤੇ ਹੋਊਗਾ, ਹੀ ਹੋਊਗਾ।
ਲਓ ਜੀ, ਆਪਾਂ ਅਸੀਂ ਮਾਵਾਂ ਧੀਆਂ ਬੁਣਦੀਆਂ ਪੀੜ੍ਹੀ, ਤੇ ਪੀੜ੍ਹੀ ਘੇਰਾਂ ਬੁਣਦੀ ਆ, ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਪੂਰੀ ਕੱਸਤੀ ਅਸੀਂ।
ਆ ਸਰਕਲ ਕਿੱਡਾ ਸੋਹਣਾ ਲੱਗਿਆ।
ਹਾਂ ਹਾਂ, ਹੋਰ ਤਾਂ ਨਹੀਂ ਲਿਆ ਸੀ ਇਹਦੇ ਨਾਲੋਂ ਨਮਾਰ, ਇੰਨਾ ਹੀ ਸੀਗਾ,
ਇਹ ਨਹੀਂ ਸੀ।
ਟੋਟਾ ਟੋਟਾ ਤਾਂ ਹੈ ਨਹੀਂ ਸੀ। ਪੂਰੀ ਆ ਜਾਊਗੀ, ਆ ਤਾਂ ਜਾਊਗੀ ਚਲ।
ਪੂਰੀ ਆ ਜੂਗੀ।
ਤੇ ਲਓ ਜੀ, ਅਸੀਂ ਬੁਣ ਲਗੇ ਫਟਾਫਟ ਪੀੜ੍ਹੀ, ਫਿਰ ਤੁਹਾਨੂੰ ਦਿਖਾਵਾਂਗੇ।
ਆ ਦੇਖੋ ਕਿੱਡੀ ਕਸੀ ਹੈ।
ਆ ਤਾਂ ਇਹਨੂੰ ਜਰ ਲੱਗੀ ਹੋਈ ਹੈ, ਧੋਣ ਵਾਲੀ ਹੈ ਨਹੀਂ ਵੈਸੇ, ਜਰ ਲੱਗ ਗਈ ਇਹਨੂੰ।
ਆ ਦੇਖੋ ਕਿੱਡੀ ਕਸੀ ਹੈ।
ਲਓ ਜੀ, ਆਪਾਂ ਪੀੜ੍ਹੀ ਬੁਣ ਦਿੰਨੇ ਆ, ਕਿਉਂਕਿ ਸਵੇਰੇ ਫੇਰ ਖੇਤ ਜਾਣਾ ਹਨਾ, ਟਾਈਮ ਹੀ ਨਹੀਂ ਹੋਣਾ ਕੱਲ ਨੂੰ ਫੇਰ ਬੈਠਣ ਨੂੰ ਤੰਗ ਹੁੰਨੇ। ਸਾਡੇ ਕੋਲ ਇੱਕ ਫੁੱਟੀ ਫੁੱਟੀ ਹੈ, ਫਿਰ ਇੱਕ ਜਣਾ ਬਹਿ ਜਾਂਦਾ, ਦੂਜੇ ਫਿਰ ਇਹ ਜਸ਼ਨ ਤੇ ਪ੍ਰੀਤ ਆਖਦੇ ਮੈਂ ਬੈਠਣਾ ਮੈਂ ਬੈਠਣਾ। ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਫੇਰ ਹੀ ਬਣਾਵਾਂਗੇ ਦਾਲ ਆਪਾਂ, ਫਿਰ ਮੈਂ ਕਿਹਾ ਆਪਾਂ ਪੁੱਤ ਪੀੜ੍ਹੀ ਦਾ ਬਣਾ ਲਈਏ। ਕਹਿੰਦੀ ਠੀਕ ਹੈ ਮੰਮੀ, ਮੈਂ ਤੇਰੀ ਮਦਦ ਕਰ ਦਿੰਦੀ। ਬਸ ਇੱਕ ਗੇੜਾ ਹੋਰ ਆਊਗਾ।
ਤੇ ਆਪਣੀ ਪੀੜੀ ਕੁਸੈਲੀ ਦੁਖੀ ਹੈ ਹਜੇ।
ਹੂੰ, ਵੱਧ ਤਾਣਾ ਪੇਟਾ ਜਿਹਾ ਵੱਧ ਕਰਤਾ, ਇਸ ਕਰਕੇ ਨਾ ਇਕੱਠਾ ਜਿਹਾ ਹੋਇਆ ਪਿਆ।
ਅੱਜ ਮੈਂ ਕਿੰਨੇ ਮਿੰਟਾਂ ਦਾ ਬਲੌਗ ਬਣਿਆ?
ਹਜੇ ਦੇਖੀ ਨਹੀਂ ਪੁੱਤ ਬਲੌਗ ਅਪਲੋਡ ਕਰਨ ਵੇਲੇ ਪਤਾ ਲੱਗਦਾ ਹੁੰਦਾ ਕਿੰਨੇ ਕੁ ਮਿੰਟਾਂ ਦਾ ਬਣ ਗਿਆ।
ਅੱਛਾ।
ਜਿਹੜਾ ਆਹ ਗੇੜਾ ਹੁੰਦਾ ਨਾ, ਇਹ ਬੜਾ ਮੁਸ਼ਕਲ ਹੁੰਦਾ ਥੋੜਾ ਜਿਹਾ ਖਿੱਚਣ ਵੀ ਕੰਮ।
ਹੂੰ।
ਹਜੇ ਸਵੇਰ ਦਾ ਦਿਨ ਲੱਗੂ ਖੇਤ, ਪਰਸੋਂ ਦਾ ਦਿਨ ਲੱਗੂਗਾ। ਚਲ ਮੈਂ ਕਿਹਾ ਮਾਸੀ ਨੇ ਕਹਿਤਾ ਚਲ ਚੁਕਾ ਦਿੰਦੀ ਹਾਂ, ਮੈਂ ਕਿਹਾ ਹਨਾ ਘਰੇ ਵੀ ਤਾਂ ਵਿਹਲੇ ਹੀ ਆ।
ਚਲੋ ਜੀ, ਮੈਂ ਮੰਮੀ ਦੀ ਮਦਦ ਕਰਾਉਣੀ ਹੈ, ਫੇਰ ਮਿਲਦੇ ਆਂ।
ਕੁੱਕਰ, ਕੜਛੀ,
ਰਬੜ।
ਰਬੜ ਦਾ ਆਪਣੀ ਹੈਗੀ ਪਈ ਆ, ਗਰੀਬਾਂ ਦੀ ਰਬੜ ਵੀ ਨਹੀਂ ਖਾਂਦੀ। ਚਲੋ ਜੀ, ਮਾਸੀ ਵਾਲੇ ਫੋਨ ਦੀ ਨਾ ਵੀਡੀਓ ਕੁਆਲਿਟੀ ਬਾਹਲੀ ਵਧੀਆ ਹੈ, ਖਾਲੀ ਬੋਤਲ ਹੈ ਨਾ, ਬਹੁਤ ਹੀ ਸਾਫ਼ ਹੁੰਦੀ ਮਾਸੀ ਵਾਲਾ।
ਪਰ ਹਾਸੀ ਜ ਪਰ
ਇੱਧਰ ਪਿੱਛੇ ਵੱਜੇਗਾ ਕਿਉਂ?
ਪਰ ਮੰਮੀ ਦੀ ਮੁਸਕਾਨ ਕਦੇ ਨਹੀਂ ਖੜਦੀ।
ਮੁਸਕਾਨ ਤਾਂ ਮੰਮੀ ਦੀ ਹੀ ਹੈ, ਪਤਾ ਨਹੀਂ ਕਿਉਂ ਰੱਬ ਵੱਲੋਂ ਵਰਦਾਨ ਹੈ ਵੀ ਹੱਸਦੇ ਹੀ ਰਹਿਣਾ ਹਮੇਸ਼ਾ।
ਕੀ ਕਹਿੰਦੀ ਸੀ ਮੰਮੀ?
ਮਾਸੀ ਵਾਲੇ ਫੋਨ ਦੀ ਵੀਡੀਓ ਕੁਆਲਿਟੀ ਬਹੁਤ ਵਧੀਆ ਹੈ, ਬਹੁਤ ਵਧੀਆ ਵੀਡੀਓ ਬਣਦੀ ਹੈ।
ਹੂੰ
ਆਪਣੇ ਵਾਲੇ ਦੀ ਨਾ ਪਤਾ ਨਹੀਂ ਕਿਵੇਂ ਵੀਡੀਓ ਕੁਆਲਿਟੀ ਨਹੀਂ ਵਧੀਆ ਹੈਗੀ। ਫੋਨ ਆਪਾਂ ਦੇਖਾਂਗੇ।
ਨਵਾਂ ਲੈ ਕੇ ਆਣਾ ਹੈ? ਸਲਾਹ ਹੈ ਆਈਫੋਨ ਲਿਆ, ਬੜੀ ਸੋਹਣੀ ਉਹ ਹੁੰਦੀ ਹੈ।
ਆਈਫੋਨ ਪੁੱਤ ਬੋਲੇ ਦਾ ਕੁਛ ਹੋਵੇ ਫੇਰ ਹੀ ਲਿਆਵਾਂਗੇ।
ਜੇ ਮੰਮੀ ਆ ਵੀਡੀਓ ਕਰ ਲਈ ਨਾ ਆਪਾਂ, ਉਦੋਂ ਮੈਂ ਸਰਚ ਮਾਰ ਕੇ ਦੇਖੂੰ ਕਿੰਨੇ ਦਾ ਆਉਂਦਾ ਸਭ ਤੋਂ ਸਸਤਾ।
ਆਈਫੋਨ ਦਾ ਵੈਸੇ ਸੈਕਿੰਡ ਹੈਂਡ ਆ ਹੀ ਜਾਂਦਾ ਦਸ ਕੁ ਹਜ਼ਾਰ ਦਾ।
ਤੇ ਉਹ ਫਲਿੱਪ ਫੋਨ ਵੀ ਆਉਂਦਾ, ਉਹ ਵੱਡਾ ਹੁੰਦਾ ਐਂ ਲੱਗਦਾ ਜਿਵੇਂ।
ਨਹੀਂ, ਆਪਾਂ ਆਈਫੋਨ ਨਾ ਬੈਟਰੀ ਨਹੀਂ ਕੱਢਦਾ। ਹੁਣ ਆਪਾਂ ਵੀਡੀਓ ਮਤਲਬ ਬਣਾਉਣੀ ਕਰਦੇ, ਬੈਟਰੀ ਬਹੁਤ ਘੱਟ ਖਾਂਦਾ, ਮਤਲਬ ਬੈਟਰੀ ਘੱਟ ਕੱਢਦਾ, ਮਤਲਬ ਬੈਟਰੀ ਖਾਂਦਾ ਬਾਹਲੀ ਹੈ, ਛੇਤੀ ਚਾਰਜ ਕਰਨਾ ਪੈਂਦਾ।
ਬੈਂਟਰੀ ਕਿਵੇਂ ਨੀ ਕੱਢਦਾ?
ਹੁਣ ਕੋਈ ਇਹੋ ਜਿਹਾ ਹੋਵੇ ਜਿਹਦੇ ਨਾਲ ਮਤਲਬ ਨਾਲੇ ਤਾਂ ਮਤਲਬ ਬੈਟਰੀ ਨਾ ਘੱਟ ਖਾਵੇ, ਨਾਲੇ ਮਤਲਬ ਵੀਡੀਓ ਕੁਆਲਿਟੀ ਵਧੀਆ ਹੋਵੇ। ਆਪਾਂ ਕੋਈ ਹਜੇ ਨਹੀਂ ਦੇਖਦੇ, ਦੇਖਾਂਗੇ ਕਿ ਰਹਿੰਦੇ ਨੇ, ਟਾਈਮ ਪਾਸ ਕਰਦੇ ਆ, ਫਿਰ ਆਪਾਂ ਕੋਈ ਫੋਨ ਦੇਖਾਂਗੇ। ਹਜੇ ਨਹੀਂ ਕਿ ਰਾਹੀਂ ਡੰਗ ਲਾ ਲੈਂਦੇ। ਚਲੋ ਜੀ, ਫੇਰ ਮਿਲਾਂਗੇ ਆਪਾਂ। ਗੰਢੇ ਟਮਾਟਰ ਚੀਰ ਲਓ ਜੀ, ਆਪਾਂ ਬਣਾਉਣੇ ਆ ਪੀਲੀ ਮੂੰਗੀ ਦੀ ਦਾਲ।
ਤੂੰ ਆ।
ਟਮਾਟਰ ਚੀਰੇ ਦੋ ਤੇ ਗੰਢੇ। ਤੇਲ ਆਪਾਂ ਆਪਣਾ ਨਾ ਫੁੱਲ ਪੱਕ ਗਿਆ ਸੀਗਾ ਗੱਲਾਂ ਕਰਦੇ ਕਰਦੇ। ਹੁਣ ਕਹਿੰਦੇ ਮੂੰਗੀ ਬਣਾਈ ਚੱਲ ਮੰਮੀ, ਤੁਸੀਂ ਕਹੋਗੇ ਰੋਜ਼ ਹੀ ਮੂੰਗੀ ਬਣਾ ਲੈਂਦੀ ਹੈ ਭੈਣ। ਤੇ ਹੁਣ ਕਹਿੰਦੇ ਰੋਜ਼ ਮੰਮੀ ਮੂੰਗੀ ਬਣਾਇਆ ਕਰ, ਬਹੁਤ ਸਵਾਦ ਲੱਗੀ। ਰਾਤ ਇਹਨਾਂ ਨੇ ਹੁਣ ਨਾ ਮੈਂ ਜ- ਮਤਲਬ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਹਨਾ ਵੀ ਜਿੱਦੇ ਨੇ ਮਤਲਬ ਮਠਿਆਈ ਵਗੈਰਾ ਘਰੇ ਆ, ਤੇ ਹੁਣ ਮੈਂ ਨਾ ਦਹੀਂ ਜਮਾ ਦਿੰਦੀ ਹਾਂ ਇਹਨਾਂ ਨੂੰ, ਮੈਂ ਵੀ ਖਾ ਲੈਣੀ ਹੈ। ਮੈਂ ਦਹੀਂ ਜਮਾ ਦਿੰਦੀ ਹਾਂ, ਮੰਨ ਕੇ ਚੱਲੋ ਜੀ ਅੱਧਾ ਕਿੱਲੋ ਤੋਂ ਦੁੱਧ ਵੱਧ ਹੁੰਦਾ, ਕਿਉਂਕਿ ਗੜਬੀ ਵੱਡੀ ਅੱਧਾ ਕਿੱਲੋ ਤੋਂ, ਕਿੱਲੋ ਤੋਂ ਘੱਟ ਹੈ ਤੇ ਅੱਧਾ ਕਿੱਲੋ ਤੋਂ ਵੱਡੀ ਆ ਉਹ ਗੜਬੀ। ਤੇ ਹੁਣ ਬਸ ਮੈਂ ਦਹੀਂ ਜਮਾ ਦੂੰਗੀ ਤੇ ਸਵੇਰੇ ਖਾ ਲੈਂਦੇ ਰਾਇਤਾ, ਸ਼ਾਮ ਨੂੰ ਵੀ। ਹੁਣ ਮੈਂ ਕੁਛ ਰੱਖਤਾ ਸੀ ਬਚਾ ਕੇ, ਮੈਂ ਕਿਹਾ ਬਾਹਲਾ ਮੈਨੂੰ ਪ੍ਰੀਤ ਨੇ ਬਾਹਲਾ ਦੇਤਾ ਸੀਗਾ, ਮੈਂ ਕਿਹਾ ਇੰਨਾ ਨਹੀਂ ਖਾਧਾ ਜਾਂਦਾ। ਤੇ ਹੁਣ ਫੇਰ ਬਸ ਮੈਂ ਜਮਾ ਦੂੰਗੀ ਦਹੀਂ ਤੜਕੇ, ਫੇਰ ਰਾਇਤਾ ਵਗੈਰਾ ਖਾ ਲੈਣਗੇ। ਤੇ ਕਿਉਂ ਆਇਆ ਹੁੰਦਾ ਮੂੰਗੀ ਦਾਲ ਨਾਲ, ਨਾਲੇ ਤਾਂ ਇਹ ਮਤਲਬ ਨਾਲ ਗੰਢੇ ਚੀਰ ਲੈਂਦੇ ਆ। ਤੇ ਸਵੇਰੇ ਤਾਂ ਮੈਂ ਇਹਨਾਂ ਨੂੰ ਪਰੌਂਠੇ ਲਾਤੇ ਸੀਗੇ, ਤੇ ਸ਼ਾਮ ਨੂੰ ਆਪਾਂ ਰੋਟੀ ਬਣਾ ਲੈਂਦੇ ਹਾਂ, ਕਿਉਂਕਿ ਸ਼ਾਮ ਨੂੰ ਫਿਰ ਮੈਨੂੰ ਐ ਕਈ ਭੈਣਾਂ ਨੇ ਕਮੈਂਟ ਕਰੇ ਨਾ, ਕਹਿੰਦੇ ਵੀ ਵਜਨ ਥੋੜ੍ਹਾ ਜਿਹਾ ਜ਼ਿਆਦਾ ਵੱਧਦਾ ਕਹਿੰਦੇ ਪਰੌਂਠਿਆਂ ਨਾਲ, ਤੇ ਫਿਰ ਆਪਾਂ ਇਹਨਾਂ ਨੂੰ ਹੁਣ ਸ਼ਾਮ ਨੂੰ ਮਤਲਬ ਰੋਟੀਆਂ ਦੇਣ ਲੱਗ ਗਏ ਹਨਾ। ਤੇ ਵੈਸੇ ਸਵੇਰੇ ਮੈਂ ਇਹਨਾਂ ਨੂੰ ਪ- ਪਰੌਂਠੇ, ਅੱਜ ਵੀ ਪਰੌਂਠੇ ਖਾਧੇ ਅਸੀਂ, ਕੱਲ੍ਹ ਵੀ ਪਰੌਂਠੇ ਖਾਧੇ ਸੀਗੇ।
ਮੈਂ ਭਲਾ ਦੀ ਕਿੰਨੀ ਖਾ ਲਾ, ਮੈਂ ਮੋਟੀ ਪਤਾ ਨਹੀਂ ਕਿਉਂ ਨਹੀਂ ਹੁੰਦੀ।
ਨਹੀਂ ਪੁੱਤ, ਹੁਣ ਤੇਰਾ ਬਹੁਤ ਫਰਕ ਹੈ। ਅੱਗੇ ਅਸੀਂ ਦਿਨੇ ਅੱਜ ਖੇਤ ਗੱਲਾਂ ਕਰੀ ਜਾਂਦੇ ਸੀ ਜਸ਼ਨ ਦਾ, ਮੈਂ ਕਿਹਾ ਹੁਣ ਫਿਰਦੀ ਜਾਂਦੀ, ਫਰਕ ਹੈ। ਗੋਲ ਜੀਆਂ ਬਾਹਾਂ ਹੋਊਗਾ ਅੱਗੇ ਨਾਲੋਂ, ਹੋ ਜਾਏਗਾ ਮੋਟਾ। ਫਿਰ ਕੇਰਾਂ ਚਰਬੀ ਵਧਣ ਲੱਗ ਜੇ, ਮੁੜ ਕੇ ਬੰਦਾ ਪਤਲਾ ਨਹੀਂ ਹੁੰਦਾ ਪੁੱਤ, ਫਿਰ ਦਵਾਈਆਂ ਲੈਂਦਾ ਫਿਰਦੇ ਰਹਿੰਦੇ ਆਪਾਂ ਵੀ ਇੰਨੀ ਮਤਲਬ ਵਜਨ ਕਿਉਂ ਵੱਧ ਗਿਆ ਹਨਾ, ਪਤਲੇ ਕਦੋਂ ਹੋਵਾਂਗੇ।
ਜਿਹੜੇ ਮੋਟੇ ਉਹਨਾਂ ਨੂੰ ਪਤਲਾ ਹੋਣਾ, ਜਿਹੜੇ ਪਤਲੇ ਉਹਨਾਂ ਨੂੰ ਮੋਟਾ ਹੋਣਾ।
ਸਹੀ ਹੈ।
ਮੈਨੂੰ ਤਾਂ ਹੁੰਦਾ ਹੈ ਹੋਣਾ ਹੀ ਨਹੀਂ।
ਨਹੀਂ ਠੀਕ ਹੈ ਤੂੰ, ਇੰਨਾ ਮੋਟਾ ਨਹੀਂ ਸਹੀ ਰਹਿੰਦਾ।
ਮੰਮੀ ਤੂੰ ਵੀ ਠੀਕ ਆ।
ਮੈਂ ਠੀਕ ਦਾ ਪੁੱਤ, ਮੈਂ ਤਾਂ ਹੁਣ ਉਹ ਹੋ ਜਾਂਦਾ, ਕੋਈ ਬੰਦਾ ਟੈਨਸ਼ਨ ਨਾ ਫੁੱਲਣ ਲੱਗ ਜਾਂਦਾ ਹੈ।
ਮੈਂ ਤੈਨੂੰ ਇੱਕ ਗੱਲ ਦੱਸਣੀ ਆ, ਰੋਜ਼ ਤੇਰਾ ਵਜਨ ਥੋੜਾ ਜਿਹਾ ਤਾਂ ਘੱਟ ਹੀ ਜਾਂਦਾ ਹੈ।
ਹੂੰ।
ਕਿਵੇਂ ਪਤਾ?
ਕਿਵੇਂ ਘਟ ਜਾਂਦਾ?
ਨਰਮ ਚੁਗਣ ਜਾਂਦੀ ਹਾਂ, ਉਦੋਂ ਕਿੰਨਾ ਤੁਰਦੀ ਆ।
ਹਾਂ, ਸਾਰਾ ਦਿਨ ਖੜੀ ਲੱਤ, ਅੱਜ ਅੱਜ ਸੀ ਖੜੀ ਲੱਤ, ਕੱਲ ਨੂੰ ਵੀ ਪਰਸੋਂ ਵੀ, ਫੇਰ ਕਿਤੇ ਜਾ ਕੇ ਹੋਵਾਂਗੇ ਹਨਾ। ਫਿਰੀ ਮੇਰਾ ਵਜਨ ਘਟਦਾ ਨਹੀਂ, ਮੈਂ ਚਾਹੁੰਦੀ ਮੇਰਾ ਵਜਨ ਘਟ ਜੇ। ਚੱਲ ਘਟ ਜੂਗਾ, ਹੁਣ ਟੈਨਸ਼ਨ ਲੈਣ ਦਾ ਕੀ ਹੈ, ਮਾੜਾ ਜਿਹਾ ਤਾਂ ਬੰਦਾ ਜਾਨ ਸਾਰ ਹੁੰਦਾ।
ਮੰਮੀ ਆਏ ਆਏ ਸੋਚ ਕਿ ਤੇਰਾ ਵਜਨ ਨਾ, ਤੇਰਾ ਵਜਨ ਨਾ ਵਧੇ, ਫਿਰ ਤੇਰਾ ਘਟੂਗਾ।
ਅੱਛਾ ਵੀ ਐਂ ਕੰਮ ਹੋਰ ਵੱਧ ਜੇ, ਤੇ ਜੇ ਮੈਂ ਢੋਲ ਬਣ ਗਈ ਫੇਰ ਜਮੀ ਕਣਕ ਵਾਲਾ।
ਹੂੰ ਹੂੰ, ਨਹੀਂ ਬਣਦੀ। ਹੂੰ, ਨਹੀਂ ਬਣਦੀ।
ਮੈਂ ਡੋਲ ਕੇ ਆਵਾਂ ਪਾਣੀ ਖੜੇ ਹੋਣੇ।
ਅੰਮੀ।
ਲਓ ਜੀ, ਹੁਣ ਆਪਾਂ ਮਰਵਾ ਦਈਏ ਸੀਟੀ ਕੁੱਕਰ ਦੀ। ਵੀ ਤੂੰ ਆਟਾ ਗੁੰਨ ਲੈਂਦਾ ਪੁੱਤ, ਪ੍ਰੀਤ ਨੂੰ ਕਹਿੰਦੇ ਆ ਆਟਾ ਗੁੰਨ ਦੂਗੀ, ਤੇ ਆਪਾਂ ਕੋਈ ਹੋਰ ਨਿੱਕੇ ਨਿੱਕੇ ਕੰਮ ਕਰਨ ਵਾਲੇ ਪਏ ਉਹ ਕਰਕੇ, ਕਿਉਂਕਿ ਤਾਰ ਤੇ ਕੱਪੜੇ ਪਏ ਆ, ਹਜੇ ਲਾਏ ਨਹੀਂ, ਤਾਰ ਤੋਂ ਕੱਪੜੇ ਲਾ ਲਿਆਉਣੇ ਤੈ ਸ਼ਾਮ ਨੂੰ ਲਾ- ਨਹਾ ਨੂੰ ਕੇ ਨਾ ਫੇਰ ਲਾ ਦਾਂਗੇ ਤੈ ਆਪਾਂ। ਆਟਾ ਗੁੰਨ ਲੈ ਪੁੱਤ। ਤੇ ਤੂੰ ਜਸ਼ਨ ਉਹ ਬਦਾਮ ਭਿਉਂਦੇ ਹੁਣ ਥੋੜੇ ਰਹਿ ਗਏ, ਦੋ ਕੁ ਦਿਨਾਂ ਦੇ ਭਿਉਂਦੇ।
ਦੁੱਧ ਦੁੱਧ।
ਦੁੱਧ ਨਹੀਂ ਨਹੀਂ ਆਉਂਦਾ ਪੁੱਤ, ਨਹੀਂ ਆਉਂਦਾ। ਵੀ ਤੂੰ ਅੰਦਰ ਰਸੋਈ 'ਚ ਜਾਣਾ ਤਾਂ ਫੜ ਲਈ ਸਮਾਨ ਚੰਗਾ ਮੈਥੋਂ ਕੰਸ ਦੇ ਧਰ ਦੇ। ਤੇ ਦੋ ਕੁ ਦਿਨਾਂ ਦੇ ਬਦਾਮ ਰਹਿ ਗਏ, ਭਿਉਂ ਦੋ ਉਹਨਾਂ ਨੂੰ, ਫਿਰ ਦੇਖਾਂਗੇ।
ਅੱਧੇ ਤਾਂ ਉਹਦੇ ਵਿੱਚ ਹੀ ਪਏ ਜਿਹਦੇ ਵਿੱਚ ਆਪਾਂ ਬਦਾਮ ਨਹੀਂ ਰੱਖੇ ਸੀ, ਅੱਧੇ ਡੁੱਲ ਗਿਆ ਉਹਦੇ ਵਿੱਚ।
ਡੁੱਲੇ ਜਾਂਦੇ ਨਾ ਲਿਫਾਫੇ 'ਚੋਂ, ਫਿਰ ਦੇਖਦੇ ਆ ਕੋਈ ਹੋਰ ਲਿਆਵਾਂਗੇ ਜਾਂ ਕਿਵੇਂ ਕੁਛ ਕਰਾਂਗੇ।
ਕਿਆ ਸੀ ਨਾ ਉੱਤੇ ਆਊਗਾ।
ਇੱਥੇ ਕਰ ਦਿੰਦੀ ਫਿਰ ਦੁੱਧ, ਫਿਰ ਤੁਸੀਂ ਪਸੰਦ ਨਹੀਂ ਕਰਦੇ ਪਤਲਾ ਜਿਹਾ।
ਤੇ ਲਓ ਜੀ ਹਨਾ, ਹੁਣ ਆਪਾਂ ਕੱਪੜੇ ਲਾ ਲਿਆ ਕੇ ਤਾਰ ਤੋਂ ਨਿੱਕੇ ਨਿੱਕੇ ਭੱਜ ਗਏ ਜੀ ਕੰਮ ਕਰਨਗੇ।
ਤੇ ਮੈਂ ਅ, ਬਦਾਮ ਭਿਉਂ ਕੇ ਇੱਕ ਤਾਂ ਮੈਂ ਗੰਢੇ ਚੀਰੂ।
ਹਾਂ, ਸਲਾਦ ਚੀਰ ਲਾ ਤੂੰ ਗੰਢਿਆਂ ਦਾ, ਪ੍ਰੀਤ ਆਟਾ ਗੁੰਨ ਦਿੰਦੀ ਹੈ ਤੇ ਮੈਂ ਦਹੀਂ ਵਗੈਰਾ ਜਮਾ ਦਾਂ, ਲੱਸੀ ਪਾ ਕੇ ਪਿਲਾ ਦਾਂ ਉਹਦਾ। ਚਲੋ ਜੀ, ਫੇਰ ਮਿਲਦੇ। ਲਓ ਜੀ, ਆਪਾਂ ਲੱਗ ਗਏ ਵਰਦੀ ਪ੍ਰੈਸ ਕਰਨ ਪ੍ਰੀਤ ਹੋਰਿਆਂ ਦੀ। ਤੇ ਕੱਲ ਨੂੰ ਹੈ ਜੀ ਸ਼ਨੀਵਾਰ।
ਸ਼ਨੀਵਾਰ।
ਮੈਂ ਕਿਹਾ ਅੱਜ ਹੁਣ ਨਾ ਵਰਦੀ ਮੈਂ ਕਿਹਾ ਪ੍ਰੈਸ ਕਰਕੇ ਰੱਖ ਦੇਵਾਂ, ਤੇ ਕੱਲ ਨੂੰ ਲਖਵੀਰ ਕਹਿੰਦੀ ਵੀ ਸਾਢੇ ਕੁ ਦਸ ਆ ਜੀ ਰੌਣੇ, ਫਿਰ ਕਹਿੰਦੀ ਨਿਬੇੜ ਦਗੇ ਆਪਾਂ ਇੱਕ ਦੋ ਦਿਨਾਂ ਚ ਨਰਮਾ। ਚੱਲ ਮੈਂ ਕਿਹਾ ਆ ਜੂੰਗੀ। ਕਿਉਂ ਹੁਣ ਆਏ ਆ, ਵਰਦੀ ਪ੍ਰੈਸ ਹੋਈ ਤਾਂ ਆਪਦਾ ਗੀਜ਼ਰ ਛੱਡ ਕੇ ਤੇ ਆਪਦਾ ਫਟਾਫਟ ਨਹਾ ਲੈਣਗੇ ਜਵਾਕ। ਫਿਰ ਇਹ ਤੋਂ ਬਾਅਦ ਮੇਰਾ ਜਸ਼ਨ ਇਹਦੇ ਵਾਲ ਵਾਹੁਣੇ ਰਹਿ ਜਾਂਦੇ, ਕਿਉਂਕਿ ਪ੍ਰੀਤ ਆਪਦੇ ਵਾਲ ਆਪੇ ਵਾਹ ਲੈਂਦੀ ਏ, ਆਪਾਂ ਨੂੰ ਨਹੀਂ ਹੁਣ ਤੰਗ ਕਰਦੀ ਪ੍ਰੀਤ। ਇਹ ਤਾਂ ਜੇ ਆਪਦੀਆਂ ਦੋ ਗੁੱਤਾਂ ਵੀ ਕਰਨੀਆਂ ਆਪੇ ਕਰਕੇ ਲੈ ਜਾਂਦੀ ਸੀ ਸ਼ੀਸ਼ੇ ਮੂਹਰੇ ਖੜ ਕੇ।
ਮੈਂ ਹਜੇ ਛੋਟੀ ਹਾਂ ਤਾਂ ਮੈਨੂੰ ਕਰਨੀਆਂ ਨਹੀਂ ਆਉਂਦੀਆਂ।
ਹੂੰ, ਛੋਟਾ ਹੈ ਜੇ ਭਾਈ ਜਸ਼ਨ, ਜਸ਼ਨ ਤਾਂ ਵਿਚਾਰਾ ਛੋਟਾ ਹੈ,
ਮੈਂ ਕਰ ਤਾਂ ਲੈਂਦੀ ਆ ਪਰ
ਚੀਰ ਵਗੈਰਾ ਵੀ ਨਹੀਂ ਕੱਢੀ ਦਾ ਨਾ ਆਪਣੇ ਆਪ। ਮੈਂ ਕਿਹਾ ਚੱਲ ਵਰਦੀ ਵਾਲਾ ਕੰਮ ਨਿਬੇੜ ਦਈਏ ਆਪਾਂ।
ਤੇ ਜਿਹੜੀ ਸਿੰ
ਸ਼ਰਟਾਂ ਤਾਂ ਇਹਨਾਂ ਦੀਆਂ ਹੁਣ ਟੀ ਸ਼ਰਟਾਂ ਜਿਹੜੀਆਂ ਉਹ ਤਾਂ ਪ੍ਰੈਸ ਵੱਜਦੀਆਂ ਹੀ ਨਹੀਂ ਹਨਾ, ਕੱਲੀਆਂ ਪੈਂਟਾਂ ਪੈਂਟਾਂ ਪਾ ਦਾਂਗਾ ਮੈਂ।
ਜਿਹੜੀ ਸਿੰਪਲ ਗੁੱਤ ਹੁੰਦੀ ਆ ਉਹ ਮੈਂ ਅੱ- ਅੱ- ਜਿਹੜੀ ਸਿੰਪਲ ਗੁੱਤ ਹੁੰਦੀ ਆ ਉਹ ਮੈਂ ਅੱਗੇ ਨੂੰ ਕਰ ਲੈਂਦੀ, ਪਿੱਛੇ ਨੂੰ ਨਹੀਂ ਹੁੰਦੀ।
ਹੂੰ
ਹਾਂ, ਪਿੱਛੇ ਨੂੰ ਕਰਨ ਲੱਗਦੀ ਆ, ਕੰਫਿਊਜ਼ ਹੋ ਜਾਂਦੀ ਆ ਕਿ ਕਿਹੜਾ ਪਾਸਾ ਕਿਹੜੇ ਨੂੰ ਜਾਊਗਾ।
ਤੇ ਚੱਲ ਮੈਂ ਕਿਹਾ ਆਪਦਾ ਵਰਦੀ ਵਾਲਾ ਕੰਮ ਵੀ ਫਿਕਰ ਹੁਣੇ ਨਿਬੇੜ ਦਿੰਨੇ, ਤੇ ਆਪਦਾ ਸਵੇਰੇ ਬਸ ਨਹਾ ਵਗੈਰਾ ਨਹਾ ਨੂੰ ਕੇ ਤੇ ਭੱਜ ਜਾਣਗੇ ਸਕੂਲ। ਬਸ ਪੈਂਟਾਂ ਪੈਂਟਾਂ ਹੀ ਆ। ਤੇ ਚਲੋ ਜੀ, ਪੈਂਟਾਂ ਹੋ ਗਈਆਂ ਪ੍ਰੈਸ, ਤੇ ਹੁਣ ਆਪਾਂ ਲੱਗਦੇ ਹਾਂ ਰੋਟੀ। ਇਹ ਤੋਂ ਬਾਅਦ ਆਟਾ ਗੁੰਨ ਕੇ ਹੋ ਰਿਹਾ ਰੈਡੀ, ਚੱਕੋ ਭਾਈ। ਚਲੋ ਫੇਰ ਮਿਲਦੇ ਹੁਣ ਆਪਾਂ ਰੋਟੀ ਬਣਾ ਲਈਏ। ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣ, ਤੇ ਨਾਰਮਲ ਰੋਟੀ ਬਣਾਵਾਂਗੇ ਹਨਾ, ਵੀ ਸ਼ਾਮ ਨੂੰ ਮੈਂ ਕਿਹਾ ਪਰੌਂਠੇ ਫਿਰ ਆਏ ਬੱਚਿਆਂ ਦਾ ਵੀ ਹੁਣੇ ਵਜਨ ਜ਼ਿਆਦਾ ਵੱਧ ਗਿਆ ਤਾਂ ਔਖਾ ਹੋ ਜਾਊਗਾ, ਕਿਉਂਕਿ ਦਿਨੇ ਦਾ ਖਾ ਕੇ ਰੋਟੀ ਤੋਰਾ ਫੇਰਾ ਕਰੀ ਜਾਂਦੇ ਅੰਦਰ ਬਾਹਰ ਅੰਦਰ ਬਾਹਰ, ਜਾਂ ਖੇਡਦੇ ਫਿਰਦੇ ਰਹਿੰਦੇ, ਤੇ ਮੁਸ਼ਕਲ ਹੋ ਜਾਂਦਾ ਨਾ ਫਿਰ, ਦਵਾਈਆਂ ਬੂਟੀਆਂ ਲੈਂਦੇ ਫਿਰਦੇ ਰਹਿੰਦੇ ਆਪਾਂ। ਤੇ ਆਪਾਂ ਬਣਾਈ ਜੀ ਪੀਲੀ ਮੂੰਗੀ ਦੀ ਦਾਲ ਤੇ ਨਾਲ ਨਾਰਮਲ ਹਲਕੀ ਰੋਟੀ। ਤੇ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਪ੍ਰੀਤ ਨਾ ਦੀ ਮਾਸੀ ਵਾਂਗੂ ਆਟਾ ਥੋੜਾ ਜਿਹਾ ਕਰੜਾ ਕਰ ਦਿੰਦੀ ਹੈ, ਢਿੱਲਾ ਨਹੀਂ ਕਰਦੀ ਇਹ ਆਟਾ, ਜਮਾ ਗੋ ਦੇਈ ਜਾਂਦੀ ਦੇਈ ਜਾਂਦੀ ਤੇ ਕਰੜਾ ਕਰ ਦਿੰਦੀ ਹੈ। ਵੈਸੇ ਆਟਾ ਬਹੁਤ ਸੋਹਣਾ ਗੁੰਨਦੀ ਹੈ।
ਰਾਜੂ ਵੀ ਕੱਢ ਰਹੀ ਹੈ।
ਤੇ ਬਸ ਕੁਛ ਨਹੀਂ ਜੀ, ਮਿੱਠਾ ਹਜੇ ਕੁਛ ਨਹੀਂ ਬਣਾਉਂਦੇ, ਨਾਰਮਲ ਦੁੱਧ ਗਰਮ ਕਰਿਆ, ਦਹੀਂ ਜਮਾਈ ਹੈ, ਬਸ ਸਵੇਰੇ ਰਾਇਤਾ ਵਗੈਰਾ ਖਾ ਲੈਣਗੇ।
ਪ੍ਰੀਤ,
ਤੇ ਹਜੇ ਮਿੱਠਾ ਨਹੀਂ ਬਣਾਉਂਦੇ ਜਿੰਨਾ ਚਿਰ ਬਰਫੀ ਵਾਲੇ ਡੱਬੇ ਪਏ ਆ ਨਾ, ਹਜੇ ਗਿਰ ਇਹਨਾਂ ਨੂੰ ਸੇਵੀਆਂ ਸੂਵੀਆਂ ਕੁਛ ਨਹੀਂ ਚੰਗਾ ਲੱਗਦਾ। ਜਦੋਂ ਉਹ ਡੱਬੇ ਖਤਮ ਹੋ ਗਏ ਫਿਰ ਇਹਨਾਂ ਨੂੰ ਐਂ ਹੋਊਗਾ ਵੀ ਕੁਛ ਮਿੱਠਾ ਹੋਵੇ, ਸੇਵੀਆਂ ਹੋਣ ਜਾਂ ਕੁਛ ਵੀ ਹੋਵੇ। ਤੇ ਅੱਜ ਵਾਲੇ ਬਲੌਗ 'ਚ ਹਨਾ ਮੈਨੂੰ ਲੱਗਦਾ ਇੱਕ ਦੋ ਭੈਣਾਂ ਕਮੈਂਟ ਕਰਨਗੀਆਂ ਵੀ ਤੁਸੀਂ ਹੈੱਡਫੋਨ ਕਿਉਂ ਲਾ ਕੇ ਰੱਖਦੇ ਹੋ, ਤੇ
ਮੈਂ ਦੱਸਾਂ, ਮੈਂ ਦੱਸੂੰਗੀ। ਇੱਕ ਤਾਂ ਐ ਹੁੰਦਾ ਕਿ ਕੋਈ ਫਿਰ ਨਾ ਐਂ ਜਿਹੜਾ ਆਪਾਂ ਹੈੱਡਫੋਨ ਲਾਉਣੇ ਆ, ਫਿਰ ਐਂ ਵਧੀਆ ਕੰਮ ਕਰਨ ਦਾ ਔਖਾ ਹੀ ਲੱਗਦਾ।
ਔਖਾ ਲੱਗਦਾ।
ਔਖਾ ਨਹੀਂ ਲੱਗਦਾ, ਐਂ ਵਧੀਆ ਗਾਣਾ ਸੁਣੀ ਜਾਵੇ।
ਗਾਣੇ ਵੀ ਕੁਛ ਨਾ, ਮੇਨ ਕਾਰਨ ਇਹ ਵੀ ਹੈਗਾ ਗਾ ਵੀ ਹੈੱਡਫੋਨ ਲਾਉਣ ਦਾ ਵੀ ਜਿਵੇਂ ਕਿ ਅੱਗੇ ਹੁਣ ਨਾ ਜਿਵੇਂ ਇੰਨਾ ਕੁ ਜ਼ਿਆਦਾ ਵੀ ਗਰਮੀ ਹੈ ਜਾਂ ਧੁੱਪ ਹੈ, ਜਿੱਦਾਂ ਵੀ ਲਾ ਲਓ, ਵੀ ਪਸੀਨਾ ਵਗੈਰਾ ਆ ਜਾਂਦਾ ਜਦੋਂ ਫੋਨ 'ਚ ਪੈ ਜਾਂਦਾ ਨਾ। ਮੇਰੇ ਨੇ ਫੋਨ ਦੀ ਪਸੀਨੇ ਕਰਕੇ ਦੋ ਵਾਰੀ ਸਕਰੀਨ ਖਰਾਬ ਹੋ ਗਈ। ਤੇ ਵੈਸੇ ਮੈਂ ਵੀਡੀਓ 'ਚ ਤੁਹਾਨੂੰ ਦੱਸਿਆ ਨਹੀਂ, ਦੋ ਵਾਰੀ ਸਕਰੀਨ ਖਰਾਬ ਹੋ ਗਈ ਘਰੇ, ਕਿਉਂਕਿ ਇੱਕ ਦਿਨ ਮੇਰੀ ਸਹੇਲੀ ਦਾ ਫੋਨ ਆਈ ਗਿਆ, ਉਹ ਮੈਂ ਕੱਪੜੇ ਧੋਂਦੀ ਧੋਂਦੀ ਉਵੇਂ ਗੱਲ ਕਰੀ ਗਈ, ਉਹਦੇ ਸਕਰੀਨ ਖਰਾਬ ਹੋ ਗਈ ਫੋਨ ਦੀ। ਤੇ ਤੇਰਾਂ ਸੌ ਰੁਪਏ 'ਚ ਸਕਰੀਨ ਪਵਾ ਕੇ ਲਿਆਈ ਮੈਂ ਕਾਲਿਆਂ ਵਾਂਗੂ ਫਟਾਫਟ, ਕਿਉਂਕਿ ਐਂ ਹੁੰਦਾ ਵੀ ਸ਼ਾਮ ਨੂੰ ਬਲੌਗ ਵੀ ਅਪਲੋਡ ਕਰਨਾ ਹੁੰਦਾ ਹਨਾ। ਤੇ ਜੇ ਤਾਂ ਐਂ ਹੁੰਦਾ ਵੀ ਕੋਈ ਹੋਰ ਫੋਨ ਤੋਂ ਵੀਡੀਓ ਆਪਾਂ WhatsApp ਤੇ ਵੀ ਜੇ ਦੋ ਤਿੰਨ ਫੋਨ ਹੋਣ ਜਾਂ ਗੱਗੀ ਦਾ ਫੋਨ ਹੋਵੇ ਜਿਵੇਂ ਵੀ, ਫੇਰ ਤਾਂ ਚਲੋ ਆਪਾਂ ਐਂ ਹੁੰਦਾ। ਬਾਕੀ ਮੈਨੂੰ ਐਂ ਹੁੰਦਾ ਮੈਂ ਹੋਰ ਫੋਨ 'ਚ ਕਿਸੇ 'ਚ ਆਪਦਾ ਚੈਨਲ ਨਹੀਂ ਚਲਾਇਆ, ਸਿਰਫ ਮੇਰਾ ਇਸ ਫੋਨ 'ਚ ਹੀ ਚੈਨਲ ਚੱਲਦਾ। ਤੇ ਐਂ ਨਹੀਂ ਹੈਗਾ ਮੈਂ ਜਾਂ ਵੀ ਪ੍ਰੀਤ ਵਾਲੇ ਦੂਜਾ ਜਿਹੜਾ ਘਰ ਵਾਲਾ ਫੋਨ ਹੈ ਪ੍ਰੀਤ ਕੋਲੇ ਹੁੰਦਾ ਬੱਚਿਆਂ ਕੋਲੇ, ਵੀ ਜੇ ਮੈਂ ਉਹਦੇ ਵਿੱਚ ਆਪਦਾ ਚੈਨਲ ਖੋਲ੍ਹ ਕੇ ਚਲਾ ਲਾਂ, ਕਿਉਂਕਿ ਪਾਸਵਰਡ ਮੇਰੇ ਕੋਲ ਹੈਗਾ, ਪਰ ਮੈਂ ਇਹ ਚੀਜ਼ ਰਿਸਕ ਨਹੀਂ ਲੈਂਦੀ ਹੈ ਨਾ। ਵੀ ਇੱਕ ਰੋਜੀ ਹੈ ਆਪਣੀ ਹੁਣ ਜਿਹੜੀ ਆਪਾਂ ਰੋਜੀ ਬਣਾ ਰੱਖੀ ਹੈ, ਉਹਦੇ ਵਾਸਤੇ ਵੀ ਮੈਂ ਬਿਲਕੁਲ ਵੀ ਕਿਸੇ ਚੀਜ਼ 'ਚ ਰਿਸਕ ਨਹੀਂ ਲੈ ਸਕਦੀ। ਤੇ ਹੈੱਡਫੋਨ ਲਾਉਣ ਦਾ ਬਸ ਇਹੀ ਮੇਰਾ ਥੋੜ੍ਹਾ ਜਿਹਾ ਮੇਨ ਕਾਰਨ ਹੈ ਵੀ ਜਦੋਂ ਵੀ ਕੋਈ ਫੋਨ ਆਉਂਦਾ ਤੇ ਜਿੱਦਾਂ ਹੁਣ ਫੋਨ ਹੈ ਵੀ ਚਲੋ ਚੱਕ ਕੇ ਫੋਨ ਹੈ ਨਾ ਆਪਦਾ ਬੰਦਾ ਗੱਲ ਕਰ ਲੈਂਦਾ ਹੈੱਡਫੋਨ ਲੱਗੇ ਲਗਾਏ। ਤੇ ਜੇ ਆਪਾਂ ਨੋਰਮਲ ਗੱਲ ਕਰਦੇ ਹਾਂ, ਹੁਣ ਖੇਤ ਹੈ, ਮੈਂ ਫੋਨ ਚੱਕੂਗੀ ਕਿਸੇ ਦਾ ਪਸੀਨਾ ਤਾਂ ਆਊ ਆਊ ਕਿਉਂਕਿ ਗਰਮੀ ਹੈ। ਤੇ ਇਸੇ ਕਾਰਨ ਮੈਨੂੰ ਹੈੱਡਫੋਨ ਦਾ ਇੰਨਾ ਕੁ ਜ਼ਿਆਦਾ ਸੁਭਾਅ ਪੈ ਰਿਹਾ। ਹੁਣ ਮੈਂ ਜੇ ਘਰੇ ਵੀ ਕੋਈ ਸਬਸਕ੍ਰਾਈਬਰ ਭੈਣ ਦਾ ਵੀ ਫੋਨ ਆ ਜੇ, ਮੈਂ ਹੈੱਡਫੋਨ ਨਾਲ ਦੀ ਨਾਲ ਲਾ ਲੈਣੀ ਹੁੰਦੀ ਹਾਂ। ਹੈੱਡਫੋਨ ਲਾ ਕੇ ਨਾਲ ਮੈਂ ਕੰਮ ਕਰਦੀ ਰਹਿੰਦੀ ਹਾਂ ਤੇ ਨਾਲੇ ਮੈਂ ਆਪਦਾ ਗੱਲ ਕਰ ਲੈਂਦੀ ਹਾਂ। ਤੇ ਦੋ ਵਾਰੀ ਹੈ ਨਾ ਮੇਰੀ ਵਜ੍ਹਾ ਕਰਕੇ ਦੋ ਵਾਰੀ ਇਹਦੇ ਵਿੱਚ ਫੋਨ ਦੇ ਵਿੱਚ ਪਸੀਨਾ ਪੈ ਗਿਆ। ਉਹ ਪਸੀਨਾ ਪੈਣ ਕਰਕੇ ਦੋ ਵਾਰੀ ਮੈਂ ਸਕਰੀਨ ਪਵਾਈ, ਮਹੀਨੇ ਮਹੀਨੇ ਸਕਰੀਨ ਪਵਾਈ। ਤੁਹਾਨੂੰ ਮਤਲਬ ਇਹ ਚੀਜ਼ ਬਹੁਤ ਜ਼ਿਆਦਾ ਹੈ ਨਾ ਵੀ ਉਹੀ ਜਿਹੜੇ ਹੁਣ ਆਪਾਂ ਤੇਰਾਂ ਸੌ ਰੁਪਇਆ ਦੋ ਵਾਰੀ ਛੱਬੀ ਸੌ ਰੁਪਇਆ ਲੱਗ ਗਿਆ, ਵੀ ਉਹਦਾ ਵੀ ਆਪਾਂ ਕੁਛ ਨਾ ਕੁਛ ਹੈ ਨਾ ਹੋਰ ਕੋਈ ਕੰਮ ਕਰਦੇ। ਵੀ ਇਹ ਚੀਜ਼ ਦਾ ਮੈਨੂੰ ਹਮੇਸ਼ਾ ਪਛਤਾਵਾ ਰਹਿੰਦਾ। ਮੈਂ ਕਿਹਾ ਇੱਦੋਂ ਨਾ ਤਾਂ ਹੈੱਡਫੋਨਾਂ ਦੇ ਪੈਸੇ ਲਾਏ ਚੰਗੇ ਹੈ ਨਾ, ਵੀ ਆਪਦਾ ਹੈੱਡਫੋਨ ਕੰਨਾਂ 'ਚ ਲੱਗੇ ਹੁੰਦੇ, ਫੋਨ ਚੱਕ ਕੇ ਆਪਦਾ ਗੱਲ ਕਰੀ ਜਾਂਦਾ ਬੰਦਾ।
ਤੇ ਇਸ ਕਾਰਨ, ਮੇਨ ਕਾਰਨ ਮੇਰਾ ਹੈੱਡਫੋਨ ਲਾ ਕੇ ਰੱਖਣ ਦੇ ਇਹੀ ਹੈ ਕਿਉਂਕਿ ਫੋਨ 'ਚ ਦੋ ਵਾਰੀ ਪਸੀਨਾ ਪਿਆ, ਦੋ ਵਾਰੀ। ਤੇ ਹੁਣ ਮੈਂ ਵਸਾਹ ਨਹੀਂ ਕਰਦੀ ਹੁੰਦੀ ਹੈ ਨਾ, ਮੈਨੂੰ ਐਂ ਹੁੰਦਾ ਵੀ ਚਲੋ ਠੀਕ ਹੈ ਨਾ, ਜਿੰਨਾ ਟਾਈਮ ਫੋਨ ਚੱਲ ਰਿਹਾ ਵਧੀਆ ਹੈਗਾ, ਤੇ ਫਿਰ ਦੇਖਾਂਗੇ ਕੋਈ ਜੇ ਚੇਂਜ ਹੋਇਆ ਤਾਂ ਫੋਨ ਕਰਾਂਗੇ, ਤੇ ਨਹੀਂ ਜੀ ਜਿੰਨਾ ਚਿਰ ਸਰਦਾ ਆਪਾਂ ਸਾਰਾਂਗੇ, ਇਹਦੇ ਨਾਲ ਹੀ ਡੰਗ ਲਾਹਾਂਗੇ। ਤੇ ਬਸ ਆਹੀ ਕਾਰਨ ਹੈ ਜੀ ਇੱਕ ਤਾਂ ਮੇਨ, ਹੋਰ ਨਹੀਂ ਕੋਈ ਕਾਰਨ ਹੈਗਾ। ਤੇ ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ ਨਾ। ਮੈਂ ਗਾਣੇ ਵਗੈਰਾ ਵੀ ਚਲਾ ਲੈਂਦੀ ਹਾਂ ਸਵੇਰੇ, ਜੇ ਮੈਨੂੰ ਐਂ ਹੋਵੇ ਗੁਰਬਾਣੀ ਸੁਣਨ ਦਾ ਇਰਾਦਾ ਹੋਵੇ ਮੇਰਾ, ਗੁਰਬਾਣੀ ਵੀ ਮੈਂ ਸਵੇਰੇ ਸਵੇਰੇ ਜਿੱਦਾਂ ਮੈਂ ਜਦੋਂ ਝਾੜੂ ਵਗੈਰਾ ਕੱਢਦੀ ਹਾਂ, ਕਿਉਂਕਿ ਬੱਚੇ ਸਕੂਲ ਜਾ ਵੜਦੇ ਆ, ਤੇ ਮੈਂ ਇਹ ਤੋਂ ਬਾਅਦ ਗੁਰਬਾਣੀ ਲਾ ਕੇ ਤੇ ਅੱਠ ਸਾਢੇ ਅੱਠ ਵਜੇ ਤੱਕ ਗੁਰਬਾਣੀ ਸੁਣਦੀ ਹਾਂ ਮੈਂ।
ਹੂੰ
ਫਿਰ ਜਦੋਂ ਖੇਤ ਵਗੈਰਾ ਜਾਂ ਮੈਨੂੰ ਹਨਾ ਐਂ ਹੋਵੇ ਵੀ ਖੇਤ ਆ ਅਸੀਂ, ਤੇ ਉਦੋਂ ਮੈਂ ਗਾਣੇ ਵੀ ਚਲਾ ਲੈਂਦੀ ਹਾਂ ਨਾ। ਤੇ ਹੁਣ ਮੇਰੀ ਗੱਲ ਸੁਣੋ ਸੁਣੋ ਹਨਾ ਵੀ ਜ਼ਿੰਦਗੀ 'ਚ ਦੁੱਖ ਹੈਗੇ ਆ, ਤਾਂ ਇਹਦਾ ਮਤਲਬ ਐਂ ਥੋੜ੍ਹੀ ਹੈ ਵੀ ਜੇ ਦੁੱਖ ਹੈ ਹਨਾ ਤਾਂ ਹਮੇਸ਼ਾ ਬਸ ਦੁੱਖਾਂ 'ਚ ਹੀ ਡੁੱਬੇ ਰਹੋ। ਨਹੀਂ, ਜ਼ਿੰਦਗੀ ਜਿਉਣ ਦਾ ਨਾਂ ਹੈਗਾ, ਜ਼ਿੰਦਗੀ ਨੂੰ ਜਿਓ ਹਨਾ, ਵੀ ਜਿਵੇਂ ਵੀ ਜਿੱਦਾਂ ਵੀ ਖੁਸ਼ ਰਹਿਣ ਦਾ ਤਰੀਕਾ ਕੋਈ ਹਨਾ ਲੱਭੋ ਵੀ ਜਿਹਦੇ ਵਿੱਚ ਆਪਾਂ ਖੁਸ਼ ਰਹਿ ਸਕੀਏ, ਕਿਉਂਕਿ ਹਮੇਸ਼ਾ ਦੁਖੀ ਰਹਿਣਾ ਬੰਦੇ ਨੇ ਹਨਾ, ਤੇ ਇਹ ਚੀਜ਼ ਆਪਣੀ ਸਿਹਤ ਲਈ ਠੀਕ ਨਹੀਂ ਹੈਗੀ। ਜੇ ਆਪਣੀ ਸਿਹਤ ਠੀਕ ਨਹੀਂ ਹੈਗੀ, ਆਪਾਂ ਆਪਣੇ ਲਈ ਬੱਚੇ ਜ਼ਰੂਰੀ ਆ ਨਾ, ਆਪਣੇ ਤੇ ਬੱਚਿਆਂ ਦੀ ਜ਼ਿੰਮੇਵਾਰੀ ਹੈ। ਜੇ ਆਪਣੀ ਸਿਹਤ ਨਹੀਂ ਠੀਕ ਹੈਗੀ ਨਾ ਤਾਂ ਇਹ ਚੀਜ਼ ਵੀ ਗਲਤ ਹੋ ਜਾਂਦੀ ਹੈ। ਆਪਾਂ ਨੂੰ ਫੁੱਲ ਐਕਟਿਵ ਰਹਿਣਾ ਪਊਗਾ ਕਿਉਂਕਿ ਆਪਣੇ ਤੇ ਬੱਚਿਆਂ ਦੀ ਜ਼ਿੰਮੇਵਾਰੀ ਹੈ। ਤੇ ਐਂ ਮੈਂ ਗਾਣੇ ਵਗੈਰਾ ਵੀ ਸੁਣ ਲੈਂਦੀ ਹਾਂ ਨਾ, ਹੈੱਡਫੋਨ ਲਾ ਕੇ ਸੁਣ ਲੈਣੀ ਆ। ਐਵੇਂ ਆਪਾਂ ਉੱਚੀ ਆਵਾਜ਼ 'ਚ ਜੀ ਮੈਂ ਆਖਾਂ ਵਿਹੜੇ 'ਚ ਮੈਂ ਲਾ ਕੇ ਫਿਰਦੀ ਰਵਾਂ, ਇਹ ਮੇਰੀ ਆਦਤ ਹੈ ਨਹੀਂ। ਮੈਂ ਸਿਰਫ ਕੰਨਾਂ 'ਚ ਹੈੱਡਫੋਨ ਲਾ ਕੇ, ਫੋਨ ਆਪਦਾ ਚਾਰਜ ਲਾ ਕੇ ਫਰਿੱਜ ਦੇ ਇੱਥੇ, ਤੇ ਮੈਂ ਆਪਦਾ ਕੰਮ ਕਰਦੀ ਰਹਿੰਦੀ ਹਾਂ ਹਨਾ। ਤੇ ਐਂ ਹੁਣ ਜੇ ਮਰ ਮਰ ਕੇ ਜੀਣੇ ਆ ਤਾਂ ਮਰ ਮਰ ਕੇ ਤਾਂ ਕਹਿੰਦੇ ਹੁੰਦੇ ਟਾਈਮ ਪਾਸ ਇੱਕ ਮਿੰਟ ਵੀ ਨਹੀਂ ਹੁੰਦਾ। ਤੇ ਮੇਰੀ ਇਹ ਆਦਤ ਨਹੀਂ, ਮੈਨੂੰ ਹਮੇਸ਼ਾ ਐਂ ਹੁੰਦਾ ਵੀ ਦੁੱਖ ਆ ਜਿਹੜੇ ਉਹਨੂੰ ਇਗਨੋਰ ਮਾਰ ਕੇ ਨਾ ਥੋੜ੍ਹਾ ਜਿਹਾ ਖੁਸ਼ ਰਿਹਾ ਜਾਵੇ, ਬਸ ਮੈਂ ਇਹੋ ਜਿਹੀ ਖੁਸ਼ ਰਹਿੰਦੀ ਹੁੰਦੀ ਹਾਂ। ਤੇ ਬਸ ਜੀ ਆਹੀ ਕਾਰਨ ਹੈ ਹੈੱਡਫੋਨ ਲਾਉਣ ਦਾ। ਤੇ ਚਲੋ ਜੀ ਹੁਣ ਆਪਾਂ ਅੱਜ ਵੀਡੀਓ ਦਾ ਇੱਥੇ ਐਂਡ ਕਰ ਦਿੰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਬਾਕੀ ਜੀ ਪਲੀਜ਼ ਐਡ ਫੁੱਲ ਵਾਚ ਕਰ ਲਿਆ ਕਰੋ। ਤੇ ਇੱਕ ਭੈਣ ਦਾ ਸੱਚ ਕਮੈਂਟ ਆਇਆ ਸੀ, ਕਹਿੰਦੇ ਦੀਦੀ ਤੁਹਾਡੇ ਜਦੋਂ ਚੈਨਲ ਤੇ ਐਡ ਬੰਦ ਹੋ ਗਈ ਸੀ ਤੁਸੀਂ ਕਿਵੇਂ ਉਹ ਕਰਿਆ ਹਨਾ, ਵੀ ਸੈਟਿੰਗ ਕਿੱਦਾਂ ਕਰੀ। ਭੈਣੇ ਸੈਟਿੰਗ ਕੁਛ ਨਹੀਂ ਕਰੀ, ਆਪਾਂ ਸਿਰਫ ਮੇਲ ਪਾਈ ਸੀ YouTube ਨੂੰ, ਵੀ ਮੇਲ ਭੇਜੀ ਸੀ ਹਨਾ, ਵੀ ਮੇਲ 'ਚ ਸਿਰਫ ਨਾਰਮਲ ਇਹੀ ਚੀਜ਼ ਲਿਖੀ ਸੀ ਵੀ ਸਾਡੇ ਚੈਨਲ ਤੇ ਇੰਨਾ ਟਾਈਮ ਹੋ ਗਿਆ ਐਡ ਵਗੈਰਾ ਵੀ ਐਡ ਬੰਦ ਹੋ ਰਹੀ ਹੈ, ਵੀ ਕਾ ਕੀ ਕਰਨਾ ਨਾ, ਅਸੀਂ ਵਧੀਆ ਫੈਮਿਲੀ ਵਲੋਗ ਬਣਾਉਣੇ ਆ। ਬਸ ਆਹੀ ਆਪਾਂ ਐਡ ਮੇਲ ਭੇਜੀ ਸੀਗੀ ਐਡ ਦਾ ਕਰਕੇ, ਹੋਰ ਆਪਾਂ ਕੋਈ ਖਾਸ ਚੀਜ਼ ਨਹੀਂ ਇਸ ਬਾਰੇ ਸੈਟਿੰਗ ਕੁਛ ਨਹੀਂ ਕਰੀ ਚੈਨਲ ਤੇ। ਤੇ ਚਲੋ ਮੈਂ ਕਿਹਾ ਦੱਸਦਾ ਭੈਣ ਨੂੰ ਹਨਾ, ਕਮੈਂਟ ਆਇਆ ਸੀ ਉਹਨਾਂ ਦਾ, ਪੁੱਛ ਰਹੇ ਸੀਗੇ। ਤੇ ਚਲੋ ਜੀ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਸਤਿ ਸ਼੍ਰੀ ਅਕਾਲ ਜੀ, ਤੇ ਬਾਏ ਬਾਏ ਸਾਰੀਆਂ ਭੈਣਾਂ ਨੂੰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਬਾਏ ਬਾਏ ਜੀ।